ਨੌਜਵਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ।
ਮਾਗਰ ਕੱਢਦਾ ਰਹਿੰਦਾ ਹੈ, ਗਲਤ ਬੋਲਦਾ ਹੈ। ਉਹਦੀ ਲੈਂਗੁਏਜ ਹੀ ਸ- ਮੇਰੇ ਖਿਆਲ ਹਿੰਦ- ਭਾਰਤ ਦੇ ਦੇਸ਼ ਦੇ ਲੋਕਾਂ ਨੂੰ ਹੀ ਪਸੰਦ ਨਹੀਂ ਹੈ। ਸੇ ਅਸੀਂ ਅ, ਉਹਦੇ ਪਤਾ ਲੱਗਿਆ ਸੀ ਕਿ ਜ਼ੀਰਕਪੁਰ ਕੋਈ ਰਜਿਸਟਰੀ ਹੈ, ਪਤਾ ਨਹੀਂ ਅਟਾਰਨੀ ਕੋਈ ਹੋਣੀ ਹੈ। ਉਹਦੇ ਤਹਿਤ ਅਸੀਂ ਅ, ਸੰਯੁਕਤ ਮੋਰਚੇ ਵੱਲੋਂ ਸਾਰੀ ਕਿਸਾਨ ਜਥੇਬੰਦੀਆਂ ਔਰ ਸਾਡੇ ਨੌਜਵਾਨ ਵੀਰ ਇੱਥੇ ਉਹਦਾ ਵਿਰੋਧ ਅ, ਕਰਨ ਆਏ ਸੀ। ਕਾਲੀਆਂ ਝੰਡੀਆਂ ਦਿਖਾਉਣ ਵਾਸਤੇ ਆਏ ਸੀ। ਸ਼ਾਂਤਮਈ ਢੰਗ ਨਾਲ ਉਹਦਾ ਵਿਰੋਧ ਕਰਨ ਵਾਸਤੇ ਅਸੀਂ ਇੱਥੇ ਪਹੁੰਚੇ ਸੀ।
ਤੇ ਉਹ ਆਇਆ ਨਹੀਂ ਜਿੱਥੇ?
ਤੇ ਸਾਨੂੰ ਪਤਾ ਲੱਗਿਆ ਕਿ ਉਹ ਆਉਣਾ ਜ਼ਰੂਰ ਸੀ, ਪਰ ਉਹ ਖਬਰ ਮਿਲ ਗਈ ਹੋਣੀ ਆ, ਉਦੋਂ ਨਹੀਂ ਆਇਆ। ਚੰਗਾ ਹੋਇਆ ਨਹੀਂ ਆਇਆ, ਤਾਂ ਨਹੀਂ ਤਾਂ ਅੱਜ ਟੱਕਰੇ ਹੋਣੇ ਸੀ ਸਾਡੇ। ਤੇ ਅਸੀਂ ਅ, ਬਿਲਕੁਲ ਸ਼ਾਂਤਮਈ ਰਹਿ ਕੇ ਵਿਰੋਧ ਕਰਨਾ ਸੀ। ਉਹ ਇੰਨਾ ਚਿਰ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ, ਤਿੰਨੇ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ, ਐਮਐਸਪੀ ਤੇ ਕਾਨੂੰਨ ਨਹੀਂ ਬਣਦਾ ਔਰ ਜਿਹੜੇ ਦੋ ਆਰਡੀਨੈਂਸ ਹੋਰ ਇਹਨੇ ਲੈ ਕੇ ਆਣੇ ਆ, ਉਹ ਰੱਦ ਨਹੀਂ ਹੁੰਦੇ, ਇੰਨਾ ਚਿਰ ਅਸੀਂ ਦਿੱਲੀ ਤੋਂ ਵਾਪਸ ਨਹੀਂ ਆਵਾਂਗੇ। ਔਰ ਅ, ਕੰਨ ਖੋਲ ਕੇ ਸੁਣ ਲੈਣ, ਜਿਹੜੀ ਲੈਂਗੁਏਜ ਬੀਜੇਪੀ ਦੇ ਲੀਡਰ ਕਿਸਾਨਾਂ ਪ੍ਰਤੀ ਰੋਜ਼ ਬੋਲਦੇ ਨੇ, ਗਲਤ ਮੰਦੀ ਭਾਸ਼ਾ ਬੋਲਦੇ ਨੇ, ਉਹਨਾਂ ਨੂੰ ਅਸੀਂ ਵਾਰਨਿੰਗ ਦਿੰਦੇ ਆ, ਅਸੀਂ ਹਿੰਸਕ ਨਹੀਂ ਹੋਣਾ। ਜਿੰਨਾ ਮਰਜ਼ੀ ਚਾਹੇ ਬੀਜੇਪੀ ਸਰਕਾਰ ਧੱਕਾ ਕਰੇ, ਕਿਸਾਨਾਂ ਨੇ ਸ਼ਾਂਤਮਈ ਰਹਿ ਕੇ ਆਪਣੀ ਜੰਗ ਜਿੱਤਣੀ ਹੈ। ਜਿਸ ਤਰ੍ਹਾਂ ਉੱਨੀ ਸੌ ਸੱਤ ਚ ਸਰਦਾਰ ਅਜੀਤ ਸਿੰਘ ਹੋਰਾਂ ਨੇ ਅੰਗਰੇਜ਼ਾਂ ਦੀ ਗੋਡੀਆਂ ਲਵਾ ਕੇ ਉਹਨਾਂ ਤੋਂ ਮਾਫੀ ਮੰਗਵਾਈ ਸੀ ਔਰ ਕਾਨੂੰਨ ਵਾਪਸ ਕਰਾਏ ਸੀ, ਰੱਦ ਕਰਾਏ ਸੀ, ਇਸੇ ਤਰ੍ਹਾਂ ਅਸੀਂ ਦਿੱਲੀ ਸਰਕਾਰ ਦੀ ਗੋਡੀਆਂ ਲਵਾ ਕੇ ਆਪਣਾ ਹੱਕ ਲੈਣਾ ਹੈ ਔਰ ਕਾਲੇ ਕਾਨੂੰਨ ਰੱਦ ਕਰਾ ਕੇ ਫਿਰ ਵਾਪਸ ਮੁੜਨਾ ਹੈ।
ਜਿਹੜਾ ਮਾਹੌਲ ਬਣ ਰਿਹਾ ਪੰਜਾਬ ਸਰਕਾਰ ਪੰਜਾਬ ਦੇ ਵਿੱਚ, ਤਾਂ ਬੀਜੇਪੀ ਦੀ ਸਾਜ਼ਿਸ਼ ਹੈ ਵੀ ਰਾਸ਼ਟਰਪਤੀ ਰਾਜ ਜਿਹੜਾ ਹੈ ਲਾਗੂ ਕੀਤਾ ਜਾਏਗਾ।
ਇਹ ਬੀਜੇਪੀ ਦੀ ਸਾਜ਼ਿਸ਼ ਹੈ, ਸੈਂਟਰ ਦੀ ਸਾਜ਼ਿਸ਼ ਹੈ। ਪੰਜਾਬ ਦੇ ਬੀਜੇਪੀ ਦੇ ਲੀਡਰਾਂ ਨੂੰ ਇਹ ਧੱਕੇ ਨਾਲ ਭੇਜਦੇ ਨੇ ਕਿ ਤੁਸੀਂ ਜਾਓ। ਬੀਜੇਪੀ ਦੇ ਲੀਡਰ ਨਹੀਂ ਤੁਰਨਾ ਚਾਹੁੰਦੇ, ਕਿਉਂਕਿ ਉਹਨਾਂ ਨੂੰ ਪਤਾ ਹੈ ਜਿੰਨਾ ਕਾਲੇ ਕਾਨੂੰਨ ਬਣਾਏ ਆ, ਇਹ ਤੋਂ ਸਾਰਾ ਪੰਜਾਬ ਕੀ ਸਾਰਾ ਦੇਸ਼ ਵਿਰੁੱਧ ਹੈ। ਇਸ ਕਰਕੇ ਸਮੁੱਚੀ ਮੈਂ ਕਹਿ ਸਕਦਾ ਕਿ ਨੱਬੇ ਪਰਸੈਂਟ ਲੋਕ ਇਸ ਤੋਂ, ਨੱਬੇ ਪਚਾਨਵੇਂ ਪਰਸੈਂਟ ਲੋਕ ਇਸ ਨਾਲ ਸੰਬੰਧਿਤ ਨੇ, ਦੁਖੀ ਨੇ ਔਰ ਸਰਕਾਰ ਨੂੰ ਜਿੰਨੀ ਹੋ- ਛੇਤੀ ਹੋ ਸਕੇ ਇਹਨਾਂ ਨੂੰ ਰੱਦ ਕਰਨਾ ਚਾਹੀਦਾ ਹੈ। ਔਰ ਅਸੀਂ ਇਸ ਗੱਲ ਦੀ ਨਿੰਦਾ ਕਰਦੇ ਹਾਂ ਕਿ ਪੰਜਾਬ ਦਾ ਮਾਹੌਲ ਬੀਜੇਪੀ ਖਰਾਬ ਕਰਨਾ ਚਾਹੁੰਦੀ ਹੈ, ਨਾ ਕਿ ਕਿਸਾਨ। ਕਿਸਾਨ ਬਿਲਕੁਲ ਸ਼ਾਂਤਮਈ। ਰਾਜਪੁਰੇ ਵੀ ਪਹਿਲਾਂ ਉਹਨਾਂ ਨੇ ਹਿੱਟ ਕੀਤਾ, ਉਹਨਾਂ ਨੂੰ ਗਲਤ ਬੋਲਿਆ, ਗਾਲਾਂ ਵੀ ਕੱਢੀਆਂ, ਅਸਲਾ ਵੀ ਕੱਢਿਆ ਔਰ ਉਹਨਾਂ ਨੇ ਚੈਲੰਜ ਕਰਕੇ ਆਏ ਵੀ ਸਾਨੂੰ ਰੋਕ ਕੇ ਦਿਖਾਓ। ਉਹ ਉਹਨਾਂ ਦੀ ਲੈਂਗੁਏਜ ਠੀਕ ਨਹੀਂ ਹੈ, ਤਾਂ ਕਿਸਾਨ ਭੜਕਦੇ ਹੈ। ਅਦਰਵਾਈਜ਼ ਅਸੀਂ ਸ਼ਾਂਤਮਈ ਰਹਿ ਕੇ ਹੀ, ਸਾਡਾ ਸੁਭਾਅ ਹੀ ਇਹੀ ਹੈ, ਸ਼ਾਂਤਮਈ ਰਹਿ ਕੇ ਪ੍ਰੋਟੈਸਟ ਕਰਨਾ।